ਹਾਂਜੀ, ਸਤਿ ਸ਼੍ਰੀ ਅਕਾਲ ਸਾਰੀ YouTube family ਨੂੰ ਮੇਰੇ ਵੱਲੋਂ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਸੋ ਲੋ ਜੀ, ਪ੍ਰਿੰਟ ਸੂਟ ਲੈ ਕੇ ਆਇਆ ਬਰਬਰੀ ਦੇ, ਬਿਲਕੁਲ ਇਕਨੋਮਿਕਲ ਪ੍ਰਾਈਸ ਦੇ। ਦੋ ਰੇਟਸ ਦੇ ਪ੍ਰਿੰਟ ਹੋਣਗੇ, 2150 ਤੇ 2400। ਸੋ ਦੋ ਰੇਟ ਦਾ ਮਾਲ ਹੋਊਗਾ। ਪ੍ਰਿੰਟ ਤੁਹਾਨੂੰ ਮੈਂ ਦਿਖਾਣਾ, ਐਂਡ ਤੱਕ ਦੇਖਿਓ, ਲਾਸਟ ਤੱਕ ਦੇਖਿਓ ਵੀਡੀਓ। ਔਰ ਬਰਬਰੀ ਦੇ ਪ੍ਰਿੰਟ ਲੈ ਕੇ ਆਇਆ ਪਿਓਰ ਦੀ ਕੁਆਲਿਟੀ ਦੇ, ਜਿਨ੍ਹਾਂ ਨੇ ਲੈਣਾ, ਮਤਲਬ ਕਿ fabric different, summer wear fabric ਹੁੰਦਾ ਇਹ। ਔਰ ਇਹਦੇ ਨੀਚੇ ਜਿਹੜੀ ਲਾਈਨਿੰਗ ਲੱਗੇਗੀ, ਉਹ ਲੱਗੇਗੀ ਸ਼ਰਟ ਦੇ ਨੀਚੇ ਟਾਫਟੇ ਦੀ ਲਾਈਨਿੰਗ। ਔਰ ਪ੍ਰਿੰਟ ਆਏ ਆ ਇੱਕ ਤੋਂ ਇੱਕ। ਜਿਨ੍ਹਾਂ ਨੇ ਲੈਣੀ ਆ ਪ੍ਰੀਮੀਅਮ ਕੁਆਲਿਟੀ ਡਿਜੀਟਲ ਪ੍ਰਿੰਟ, ਐਸੇ ਲੈਣੇ ਆ ਨਾ ਵੀ ਸੂਟ ਪਾਈਏ ਵੀ ਹਰ ਕੋਈ ਪੁੱਛੇ ਬਸ ਲਿਆ ਕਿੱਥੋਂ ਹੈ, ਮਤਲਬ ਕਿ ਕਿਸੇ ਦੇ ਪਾਇਆ ਨਾ ਮਿਲੇ ਜਲਦੀ ਜਲਦੀ, ਇਹੋ ਜਿਹੇ ਪ੍ਰਿੰਟ ਲੈ ਕੇ ਆਇਆ। ਇਹ ਆ ਰਿਹਾ ਜੀ ਬਰਬਰੀ ਦੇ ਪ੍ਰਿੰਟ, ਡਿਜੀਟਲ ਪ੍ਰਿੰਟ। ਪਹਿਲਾ ਪ੍ਰਿੰਟ ਮੈਂ ਓਪਨ ਕਰਿਆ ਸਕਾਈ ਬਲੂ ਕਲਰ ਦਾ, ਬਹੁਤ ਸੋਹਣਾ ਪ੍ਰਿੰਟ ਹੈ। ਮੇਰੀ ਸਭ ਨੂੰ ਬੇਨਤੀ ਹੈ, ਅਪੀਲ ਹੈ, ਰਿਕੁਐਸਟ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਆ ਚੈੱਕ ਕਰੋ ਜੀ, ਸਪੈਸ਼ਲ ਡਿਜੀਟਲ ਪ੍ਰਿੰਟ ਲੈ ਕੇ ਆਇਆ। ਆ ਆ ਰਿਹਾ ਡਿਜ਼ਾਈਨ, ਬਾਜੂ ਦਾ ਡਿਜ਼ਾਈਨ ਆਏਗਾ। ਬਹੁਤ ਪਿਆਰੀ ਪ੍ਰਿੰਟਿੰਗ ਹੈ, ਫਰੰਟ ਔਰ ਬੈਕ ਦੀ ਪ੍ਰਿੰਟਿੰਗ ਆ ਰਹੀ ਹੈ। ਇਹ ਦੋ ਰੇਟ ਦਾ ਸਟਾਕ ਆਇਆ ਜੀ। ਇਸ ਦਾ ਪ੍ਰਾਈਸ ਰਹੇਗਾ 2150 ਵਾਲਾ। ਪਹਿਲਾਂ ਮੈਂ ਤੁਹਾਨੂੰ ਦਿਖਾਊਂਗਾ 2150 ਵਾਲੇ ਪ੍ਰਿੰਟ। ਇਹਦੇ ਨਾਲ ਜਿਹੜੀ ਬਾਟਮ ਹੈ, ਉਹ ਆਏਗੀ ਪਿਓਰ ਮਸਲੀਨ ਦੀ, ਓਰੀਜਨਲ ਮੋਡਾਲ ਦੀ ਬਾਟਮ ਹੋਏਗੀ ਔਰ ਨਾਲ 2.5 ਮੀਟਰ ਦਾ ਹੋਏਗਾ ਪੂਰਾ ਦੁਪੱਟਾ ਡਿਜੀਟਲ ਪ੍ਰਿੰਟ ਦਾ, pure burberry ਦਾ। ਆ ਚੈੱਕ ਕਰੋ, ਲਾਜਵਾਬ ਪ੍ਰਿੰਟਸ ਲੈ ਕੇ ਆਇਆ ਤੁਹਾਡੇ ਵਾਸਤੇ, ਲਾਜਵਾਬ। ਆ ਚੈੱਕ ਕਰੋ, ਇੱਕ ਆ ਰਿਹਾ ਜੀ ਪ੍ਰਿੰਟ ਆ ਵਾਲਾ, ਆ ਆ ਗਿਆ ਇਸ ਦਾ ਦੁਪੱਟਾ। ਇੱਕ ਪ੍ਰਿੰਟ ਆ ਰਿਹਾ ਜੀ ਆ ਵਾਲਾ, ਇਸ ਦਾ ਪ੍ਰਾਈਸ ਰਹੇ 2150 ਰੁਪਏ ਪ੍ਰਾਈਸ ਰਹੇਗਾ। ਆ ਚੈੱਕ ਕਰੋ, ਇਹਦੇ ਨਾਲ ਪਿਓਰ ਮੋਡਾਲ ਦੀ ਬਾਟਮ ਹੈ। ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ। ਅਗਰ ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆ ਚੈੱਕ ਕਰੋ, ਸਮਰ ਵੇਅਰ ਲੇਟੈਸਟ ਕਲੈਕਸ਼ਨ ਹੈ, ਡਿਜੀਟਲ ਪ੍ਰਿੰਟ ਲੈ ਕੇ ਆਇਆ pure burberry ਦੇ। ਆ ਚੈੱਕ ਕਰੋ ਜੀ ਨੈਕਸਟ ਪ੍ਰਿੰਟ, ਕਲਰ ਚੈੱਕ ਕਰੋ, ਪ੍ਰਿੰਟਿੰਗ ਚੈੱਕ ਕਰੋ, ਵਾਓ, ਬਿਊਟੀਫੁਲ। ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ। ਯੈਲੋ ਕਲਰ ਦਾ ਪ੍ਰਿੰਟ ਆ, ਬੜਾ ਸੋਹਣਾ ਪ੍ਰਿੰਟ ਆ। ਮਤਲਬ ਕਿ ਇੱਕ ਤਾਂ ਹੁੰਦਾ ਜ਼ਿਆਦਾ ਤਿੱਖਾ ਤਿੱਖਾ ਅੱਖਾਂ ਨੂੰ ਚੁੱਭਣਾ ਯੈਲੋ, ਇਹ ਬੜਾ ਸੋਹਣਾ ਯੈਲੋ ਹੈ, ਸਰੋਂ ਫੁੱਲਾ ਯੈਲੋ ਹੈ। ਆ ਚੈੱਕ ਕਰੋ, ਪ੍ਰਿੰਟਿੰਗ ਦਿਖਾ ਰੋਮੀ, ਵਾਓ, ਗਜਬ ਪ੍ਰਿੰਟਿੰਗ ਹੈ ਦੁਪੱਟੇ ਦੀ, ਗਜਬ। ਆ ਲਓ ਇੱਕ ਪ੍ਰਿੰਟ ਆ ਚੈੱਕ ਕਰੋ ਜੀ, ਕਿੰਨਾ ਸ਼ਾਨਦਾਰ ਹੈ, ਲਾਜਵਾਬ ਪ੍ਰਿੰਟ ਹੈ ਜੀ, ਲਾਜਵਾਬ, ਬਿਊਟੀਫੁਲ ਪ੍ਰਿੰਟ, ਬਿਊਟੀਫੁਲ। ਆ ਲਓ, ਟੌਪ ਕਲਾਸਿਕ ਪ੍ਰਿੰਟ ਆ ਰਿਹਾ ਜੀ। ਆ ਆ ਰਹੀ ਹੈ ਨੈਕ ਤੇ ਪ੍ਰਿੰਟਿੰਗ, ਘੇਰੇ ਤੇ ਪ੍ਰਿੰਟਿੰਗ, ਬਾਜੂ ਤੇ ਪ੍ਰਿੰਟਿੰਗ ਔਰ ਆ ਆ ਰਿਹਾ ਇਸ ਦਾ ਦੁਪੱਟਾ। ਸੁਪਰ ਕਲਾਸਿਕ ਪ੍ਰਿੰਟ ਲੈ ਕੇ ਆਇਆ ਜੀ, super classic, wow, beautiful print. ਆ ਚੈੱਕ ਕਰੋ ਜੀ ਨੈਕਸਟ ਪ੍ਰਿੰਟ। ਮੈਂ ਕਹਿੰਦਾ ਪ੍ਰਿੰਟ ਸਾਰੇ ਸੋਹਣੇ ਆ, ਤੁਸੀਂ ਕਹਿਣਾ ਭਾਜੀ ਸਾਰੇ ਹੀ ਲੈ ਲਈਏ, ਜੀ ਕਰਦਾ। ਇੰਨੇ ਸੋਹਣੇ ਪ੍ਰਿੰਟ ਲੈ ਕੇ ਆਇਆ। ਆ ਦੇਖੋ, ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ, ਐਕਸੀਲੈਂਟ ਪ੍ਰਿੰਟ ਨੇ, ਐਕਸੀਲੈਂਟ। ਆ ਦੇਖੋ ਦੁਪੱਟਾ ਇਹਦਾ, ਦਿਖਾ ਦੇ ਰੋਮੀ ਦੁਪੱਟਾ, ਥੋੜਾ ਕਲੋਜ਼ ਕਰਕੇ ਦਿਖਾ ਦੇ ਪ੍ਰਿੰਟ। ਡਿਜੀਟਲ ਪ੍ਰਿੰਟ, ਇਹ ਡਿਜੀਟਲ ਪ੍ਰਿੰਟ ਨੇ ਸਾਰੇ, ਨਾਲ ਪਿਓਰ ਮੋਡਾਲ ਦੀ ਬਾਟਮ ਹੈ। ਔਰ ਆਹ ਪ੍ਰਿੰਟ ਚੈੱਕ ਕਰੋ ਇੱਕ, ਕਿੰਨਾ ਸ਼ਾਨਦਾਰ ਪ੍ਰਿੰਟ ਹੈ। ਸਾਰੇ ਪ੍ਰਿੰਟ ਸੋਹਣੇ ਆ ਜੀ। ਲਓ ਜੀ, ਕਿੱਥੋਂ ਕਿੱਥੋਂ ਸਾਡੀ ਵੀਡੀਓ ਦੇਖਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਲਓ ਜੀ, ਸਭ ਦੇ ਕਮੈਂਟ ਦੇ ਰਿਪਲਾਈ ਕਰਦਾ ਹੁਣ। ਆ ਲਓ, Beautiful printing, beautiful. ਹੁਣ ਤੱਕ ਕਿੰਨੇ ਕਿੰਨੇ ਸਾਡੇ ਤੋਂ ਸੂਟ ਮੰਗਾ ਲਏ ਆ ਆਰਡਰ ਤੇ? ਸੋ ਕਮੈਂਟ ਜ਼ਰੂਰ ਕਰਨਾ, ਮੇਰੀ ਰਿਕੁਐਸਟ ਹੈ, ਮੈਂ ਸਭ ਦੇ ਕਮੈਂਟ ਤੇ ਰਿਪਲਾਈ ਕਰੂੰਗਾ। ਹੁਣ ਤੱਕ ਕਿੰਨੇ ਕਿੰਨੇ ਸਾਡੇ ਤੋਂ ਆਰਡਰ ਕਰ ਲਏ ਆ, ਕਿੰਨਾ ਕਿੰਨਾ ਕੋਲ ਸਾਡੇ ਪਾਰਸਲ ਰਿਸੀਵ ਜਿਹੜੇ ਹੋ ਗਏ ਆ, ਜਿਨ੍ਹਾਂ ਨੂੰ ਵਧੀਆ ਲੱਗਿਆ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੁਆਲਿਟੀ ਕਿੱਦਾਂ ਲੱਗੀ ਆ, ਕਿਉਂਕਿ ਅਸੀਂ ਪ੍ਰੀਮੀਅਮ ਕੁਆਲਿਟੀ ਹੀ ਸੇਲ ਕਰਦੇ ਹਾਂ ਹਮੇਸ਼ਾ। ਆ ਚੈੱਕ ਕਰੋ ਜੀ, ਇੱਕ ਆਹ ਡਿਜ਼ਾਈਨ ਕਿੰਨਾ ਸ਼ਾਨਦਾਰ ਡਿਜ਼ਾਈਨ ਹੈ। ਆਹ ਆ ਰਹੀ ਨੈਕ ਦੀ ਪ੍ਰਿੰਟਿੰਗ, ਘੇਰੇ ਦੀ ਪ੍ਰਿੰਟਿੰਗ ਆ, ਬੈਕ ਤੇ ਘੇਰੇ ਦੀ ਪ੍ਰਿੰਟਿੰਗ ਆ ਰਹੀ ਹੈ। ਬਿਊਟੀਫੁਲ ਪ੍ਰਿੰਟ ਹੈ, ਕਲਰ ਬਹੁਤ ਸੋਹਣਾ ਗ੍ਰੇ ਸ਼ੇਡ ਹੈ, ਲਾਜਵਾਬ ਸ਼ੇਡ ਹੈ, ਲਾਜਵਾਬ ਪ੍ਰਿੰਟ ਹੈ, ਲਾਜਵਾਬ। ਲਓ ਜੀ, ਬਿਊਟੀਫੁਲ ਪ੍ਰਿੰਟ। ਆ ਚੈੱਕ ਕਰੋ ਜੀ ਨੈਕਸਟ ਪ੍ਰਿੰਟ, ਜ਼ਬਰਦਸਤ ਪ੍ਰਿੰਟ ਜੀ, ਜ਼ਬਰਦਸਤ, ਵਾਹ, ਸਭ ਤੋਂ ਸੋਹਣਾ ਪ੍ਰਿੰਟ। ਆ ਲਓ, ਹੈ ਪ੍ਰਿੰਟ ਕੁਛ ਹੈ ਵੱਖਰੀ ਪ੍ਰਿੰਟਿੰਗ, ਫੁੱਲਾਂ ਫਾਲਾਂ ਡਿਫਰੈਂਟ, ਔਰ ਕਲਰ ਵੀ ਯੂਨੀਕ ਹੈ, ਕਾਰਬਨ ਜਿਹਾ ਕਲਰ ਹੈ, ਯੂਨੀਕ ਕਾਰਬਨ ਗ੍ਰੇ ਜਿਹਾ। Excellent shade, excellent designing, wow, pure Burberry, beautiful digital print. ਲੋ ਜੀ, ਇਹਦਾ ਪ੍ਰਾਈਸ ਰਹੇਗਾ ਜੀ 2150 ਰੁਪਏ ਸਾਰਿਆਂ ਦਾ। ਇੱਕ ਆਹ ਡਿਜ਼ਾਈਨ ਆ ਗਿਆ, ਆਹ ਡਿਜ਼ਾਈਨ ਆ ਗਿਆ। ਹੁਣ ਮੈਂ ਤੁਹਾਨੂੰ ਉਸ ਤੋਂ ਬਾਅਦ 2400 ਵਾਲਾ ਵੀ ਦਿਖਾਊਂਗਾ, ਆਪਣਾ ਸਕਰੀਨਸ਼ਾਟ ਲੈ ਲਓ। ਆਹ ਡਿਜ਼ਾਈਨ ਆ ਗਿਆ, ਇੱਕ ਡਿਜ਼ਾਈਨ ਆ ਗਿਆ ਆਹ ਵਾਲਾ ਗ੍ਰੇ ਵਾਲਾ, ਮੈਂ ਰਿਪੀਟ ਕਰ ਰਿਹਾ ਇੱਕ ਵਾਰੀ ਫਿਰ। ਇੱਕ ਆਹ ਆ ਗਿਆ ਜੀ, ਇੱਕ ਆਹ ਪ੍ਰਿੰਟ ਆ ਗਿਆ ਬਹੁਤ ਸੋਹਣਾ, ਇੱਕ ਆ ਗਿਆ ਆਹ ਵਾਲਾ ਸਕਿਨ ਕਲਰ, ਬਹੁਤ ਸੋਹਣਾ ਡਿਜੀਟਲ ਪ੍ਰਿੰਟ ਬਣਿਆ ਹੋਇਆ। ਲੋ ਜੀ, ਇੱਕ ਆ ਗਿਆ ਯੈਲੋ, ਆਏ ਹਾਏ ਹਾਏ, ਮੈਨੂੰ ਬਹੁਤ ਸੋਹਣਾ ਲੱਗਿਆ ਰੋਮੀ, ਸੱਚੀ ਗੱਲ ਕਹਿ ਰਿਹਾ, ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਸੋਹਣਾ ਕਲਰ, ਕਲਰ ਵੀ ਬਹੁਤ ਸੋਹਣਾ ਆ ਗਿਆ ਪ੍ਰਿੰਟ ਬਹੁਤ ਸੋਹਣਾ, ਆਹ ਤਾਂ ਹੈ ਹੀ ਬੜਾ ਘੈਂਟ ਹੈ। ਲੋ ਜੀ, ਫਟਾਫਟ ਬਾਏ ਕਰ ਲਿਓ, 2150 ਰੁਪਏ ਦਾ ਪ੍ਰਾਈਸ। ਨੈਕਸਟ ਪ੍ਰਿੰਟ ਚੈੱਕ ਕਰਿਓ, ਨੈਕਸਟ ਪ੍ਰਿੰਟ ਲੈ ਕੇ ਆਇਆ ਤੁਹਾਡੇ ਵਾਸਤੇ 2400 ਦੀ ਰੇਂਜ ਦੇ ਵਿੱਚ। ਇਹਦੇ ਵਿੱਚ ਕੀ ਖਾਸੀਅਤ ਹੈ, ਇਹ 2400 ਦਾ ਕਿਉਂ ਹੈ, ਉਹ 2150 ਦਾ ਕਿਉਂ ਹੈ, ਇਹ 2400 ਦਾ ਕਿਉਂ ਹੈ, ਇਹ ਮੈਂ ਸਾਰਾ ਕੋਈ ਵੀਡੀਓ ਦੀ ਡਿਟੇਲ 'ਚ ਪ੍ਰੋਪਰ ਦੱਸੂਗਾ। ਇਹਦੀ pure burberry ਸ਼ਰਟ ਆ ਰਹੀ ਹੈ, ਫੈਬਰਿਕ ਸੇਮ ਹੈ, ਨੋ ਡਾਊਟ, ਫੈਬਰਿਕ ਦਾ ਕੋਈ ਫਰਕ ਨਹੀਂ ਹੈਗਾ। ਸ਼ਰਟ ਦਾ ਫੈਬਰਿਕ ਬਰਬਰੀ ਹੈ ਜਿਹੜਾ, ਉਹ ਵੀ ਬਰਬਰੀ ਹੈ। ਸ਼ਰਟ ਦਾ ਫੈਬਰਿਕ, ਦੁਪੱਟੇ ਦਾ ਫੈਬਰਿਕ ਬਿਲਕੁਲ ਸੇਮ ਹੋਏਗਾ। ਫਰਕ ਕੀ ਹੈ? ਜਿਹੜੀ ਉਹਦੀ ਬਾਟਮ ਹੈ ਉਹ ਹੈਗੀ ਆ ਪਿਓਰ ਮਸਲੀਨ ਦੀ, ਜਿਹੜੀ ਇਹਦੀ ਬਾਟਮ ਹੈ ਉਹ ਹੈਗੀ ਆ ਪਿਓਰ ਕਰੇਪ ਦੀ। ਇਹਦਾ ਪ੍ਰਾਈਸ ਪਏਗਾ 2400 ਰੁਪਏ। ਇਹ ਪਿਓਰ ਕਰੇਪ ਦੀ ਬਾਟਮ ਕਰਕੇ ਮਹਿੰਗਾ ਹੈ। ਸੋ ਚੈੱਕ ਕਰੋ, ਇਹ ਡਿਜੀਟਲ ਪ੍ਰਿੰਟਿੰਗ ਆ ਰਹੀ ਹੈ, ਲਾਜਵਾਬ ਪ੍ਰਿੰਟ ਆਇਆ ਸਾਰੇ। ਔਰ ਦੁਪੱਟਾ, ਓਏ ਹੋਏ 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 ਹੋਏ, ਸਾਰਿਆਂ ਦੇ ਦੁਪੱਟੇ ਸੋਹਣੇ ਆ, ਸਾਰਿਆਂ ਦੇ ਦੁਪੱਟੇ। ਆ ਚੈੱਕ ਕਰੋ ਕਿੰਨਾ ਸ਼ਾਨਦਾਰ ਦੁਪੱਟਾ ਬਣਿਆ ਹੋਇਆ, ਲਾਜਵਾਬ ਦੁਪੱਟਾ ਜੀ। ਇੱਕ ਆ ਗਿਆ ਜੀ, ਇੱਕ ਆਏਗਾ ਇਸ ਦੇ ਵਿੱਚ ਸ਼ੇਡ ਆ ਵਾਲਾ। ਮੈਂ ਕਹਿੰਦਾ ਇਸ ਕਲਰ ਦਾ ਫੈਸ਼ਨ ਇੰਨਾ ਕੁ ਹੈ, ਹਰ ਕੁੜੀਆਂ ਨੂੰ, ਮਤਲਬ ਕਿ ਹਰ ਲੇਡੀਜ਼ ਨੂੰ ਇਹ ਕਲਰ ਪਸੰਦ ਆ, ਹਰ ਕੁੜੀਆਂ ਨੂੰ ਇਹ ਕਲਰ ਪਸੰਦ ਆ, ਐਸਾ ਕਲਰ ਹੈ ਇਹ। ਆ ਚੈੱਕ ਕਰੋ, ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ, ਐਕਸੀਲੈਂਟ ਸ਼ੇਡ, ਸਮਰ ਦੇ ਸਪੈਸ਼ਲ ਕਲਰ, ਸਮਰ ਦਾ ਸਪੈਸ਼ਲ ਫੈਬਰਿਕ ਹੈ। ਆ ਆ ਰਿਹਾ ਇਸ ਦਾ ਦੁਪੱਟਾ। ਇੱਕ ਪ੍ਰਿੰਟ ਚੈੱਕ ਕਰੋ ਜੀ, ਆਹ ਵਾਲਾ ਕਿੰਨਾ ਸ਼ਾਨਦਾਰ ਪ੍ਰਿੰਟ ਹੈ, super classic print, super classic, ਬਿਲਕੁਲ ਨਵਾਂ ਕਲਰ, ਬਿਲਕੁਲ ਨਵਾਂ ਪ੍ਰਿੰਟ, ਲਾਜਵਾਬ ਪ੍ਰਿੰਟ ਹੈ ਜੀ, ਲਾਜਵਾਬ। ਵਾਹ ਜੀ ਵਾਹ, ਸ਼ਾਨਦਾਰ ਪ੍ਰਿੰਟ ਲੈ ਕੇ ਆਇਆ, ਸ਼ਾਨਦਾਰ। ਆ ਚੈੱਕ ਕਰੋ, ਆ ਲਓ ਤੁਹਾਨੂੰ ਪ੍ਰਿੰਟ ਦਵਾਂ ਮੈਂ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਇਹ ਸਿੰਗਲ ਸਿੰਗਲ ਆ, ਮੈਂ ਫਿਰ ਕਹਿ ਰਿਹਾ, ਆ ਸਿੰਗਲ ਸਿੰਗਲ ਪ੍ਰਿੰਟ ਆਏ ਆ। ਉਹਦੇ ਵਿੱਚ ਕੁਆਂਟੀਟੀ ਮੰਗਾਈ ਹੈ, ਤਿੰਨ ਤਿੰਨ ਸੈੱਟ ਆਇਆ, ਮਤਲਬ ਇੱਕ ਨਾਲ ਦੇ ਤਿੰਨ ਤਿੰਨ ਪ੍ਰਿੰਟ ਆਏ ਆ।
ਕਿੰਨੇ ਦੀ ਹੋਗੀ?
12D।
ਹੈ?
12D।
ਬਸ ਹੈ। ਇੱਕ ਆ ਰਿਹਾ ਜੀ ਆਹ ਵਾਲਾ ਸ਼ਾਨਦਾਰ ਪ੍ਰਿੰਟ। ਇੱਕ ਇਹਨਾਂ ਨੂੰ ਵੈਰਾਈਟੀ ਉਹ ਵੀ ਦਿਖਾ ਦਈਏ ਆਪਾਂ ਫਿਰ ਵਿੱਚ।
ਨਹੀਂ।
ਅੱਛਾ, ਲਓ ਜੀ, ਇੱਕ ਆ ਚੈੱਕ ਕਰਿਓ, ਪ੍ਰਿੰਟ ਕਿੰਨਾ ਸ਼ਾਨਦਾਰ ਹੈ, ਬਿਊਟੀਫੁਲ ਪ੍ਰਿੰਟ। ਲਓ ਵੀ, ਪ੍ਰਿੰਟ ਦਿਖਾ ਪਹਿਲਾਂ, ਇਹਦਾ ਦੁਪੱਟਾ ਦਿਖਾ। ਮੈਨੂੰ ਬਹੁਤ ਸੋਹਣਾ ਲੱਗਿਆ ਪ੍ਰਿੰਟ ਇਹ। ਵਾਓ, ਬਿਊਟੀਫੁਲ ਪ੍ਰਿੰਟ, ਬਿਊਟੀਫੁਲ, ਸ਼ਾਨਦਾਰ ਪ੍ਰਿੰਟ ਹੈ ਜੀ, ਸ਼ਾਨਦਾਰ ਪ੍ਰਿੰਟ। ਲਓ ਜੀ, ਚੈੱਕ ਕਰੋ। ਇੱਕ ਆ ਗਿਆ ਜਿਹੜਾ ਨੀਚੇ ਦਿਖਾਇਆ ਤੁਹਾਨੂੰ, ਉਹਦੇ ਵਿੱਚ ਕਲਰ ਹੈ ਯੈਲੋ ਲੈਮਨ ਜਿਹਾ ਸ਼ੇਡ ਆ, ਬੜਾ ਸੋਹਣਾ ਸ਼ੇਡ ਹੈ, ਕਲਰ ਬਹੁਤ ਸੋਹਣਾ ਹੈ। ਪ੍ਰਿੰਟਿੰਗ ਬੜੀ ਮਸਤ ਪ੍ਰਿੰਟਿੰਗ ਹੈ, ਜ਼ਬਰਦਸਤ ਪ੍ਰਿੰਟਿੰਗ। ਓਏ ਹੋਏ ਹੋਏ ਹੋਏ, ਦੁਪੱਟੇ ਦੀ ਪ੍ਰਿੰਟਿੰਗ ਤਾਂ ਮੂੰਹੋਂ ਬੋਲਦੀ ਹੈ ਜੀ, ਮੂੰਹੋਂ। ਮੈਂ ਕਹਿੰਦਾ ਸੂਟ ਪਾਓਗੇ, ਯਾਦ ਕਰੋਗੇ Amritsariya mal jain ਤੋਂ ਸੂਟ ਲਿੱਤਾ ਸੀ। ਉਸ ਤੋਂ ਬਾਅਦ ਚੈੱਕ ਕਰੋ, ਨੈਕਸਟ ਸ਼ੇਡ ਆ ਰਿਹਾ, ਨਾ ਤਾਂ ਗ੍ਰੇ ਨਾ ਆਈਸ ਬਲੂ, ਕਲਰ ਵੀ ਬਹੁਤ ਸੋਹਣਾ ਜੀ, ਡਿਫਰੈਂਟ ਸ਼ੇਡ। ਰੋਮੀ, ਥੋੜਾ ਕੈਮਰਾ ਘੁਮਾ ਕੇ ਦਿਖਾ ਦੇ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਹੈ, ਕਲਰ ਵੀ ਬਹੁਤ ਸੋਹਣਾ ਹੈ। ਆਪਦਾ ਬੁਕਿੰਗ ਕਰਾ ਲਿਓ ਫਟਾਫਟ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਕਰੇਪ ਦੀ ਬਾਟਮ ਵਾਲਾ, ਉਹ ਰਹੇਗਾ 2400 ਰੁਪਏ ਪ੍ਰਾਈਸ, 2400 ਰੁਪਏ ਪ੍ਰਾਈਸ ਰਹੇਗਾ ਜੀ। ਸੋ ਆਪਦਾ ਸਕਰੀਨਸ਼ਾਟ ਭੇਜ ਦਿਓ। ਲਓ ਜੀ, ਇੱਕ ਆ ਰਿਹਾ ਜੀ ਆਹ ਵਾਲਾ ਕਲਰ, ਦੇਖੋ ਕਿੰਨਾ ਸ਼ਾਨਦਾਰ ਹੈ। ਆਏ ਹਾਏ ਹਾਏ, ਸਾਰੇ ਰੰਗ ਸੋਹਣੇ ਆ, ਜੀ ਕਰਦਾ ਸਾਰੀ ਲੈ ਜਾਈਏ, ਸਾਰੀ ਲੈ ਜਾਈਏ, ਇਹੋ ਜਿਹੇ ਪ੍ਰਿੰਟ ਨੇ। ਮੈਂ ਕਹਿਣਾ ਵਸ ਨਹੀਂ ਚੱਲਦਾ, ਬਸ ਸਾਰੇ ਲੈ ਜਾ ਮੈਂ ਆਪ ਹੀ, ਸਾਰੇ ਹੀ ਸੋਹਣੇ ਆ, ਸਭ ਤੋਂ ਸੋਹਣੇ ਪ੍ਰਿੰਟ ਆ। ਆ ਚੈੱਕ ਕਰੋ, ਆ ਲਓ, ਉਹਦਾ ਸ਼ੇਡ ਚੈੱਕ ਕਰੋ, ਕਿੰਨਾ ਸ਼ਾਨਦਾਰ ਸ਼ੇਡ ਹੈ। ਪਰ ਤੁਹਾਡਾ ਪਿਆਰ ਬਹੁਤ ਮਿਲ ਰਿਹਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਹਾਡੇ ਪਿਆਰ ਕਰਕੇ ਕੁਆਂਟੀਟੀ ਆਉਂਦੀ ਹੈ। ਇਹ ਕੁਆਂਟੀਟੀ 'ਚ ਮੰਗਾਈਦਾ, ਕੁਆਂਟੀਟੀ ਸੇਲ ਕਰੀਦਾ ਔਰ ਮਾਰਕੀਟ ਨਾਲੋਂ ਪ੍ਰਾਈਸ 100 200 ਘੱਟ ਹੀ ਰੱਖੀਦਾ, ਕਿਉਂਕਿ ਅੱਜ ਕੱਲ੍ਹ ਕੰਪੀਟੀਸ਼ਨ ਬਹੁਤ ਹੈ। ਪ੍ਰਾਈਸ ਸਾਨੂੰ ਉਹ ਰੱਖਣਾ ਪੈਂਦਾ ਕਿ ਸਾਨੂੰ ਕੋਈ ਦੂਜਾ ਟਾਰਗੇਟ ਨਾ ਕਰ ਸਕੇ। ਸੋ ਇਹੋ ਜਿਹਾ ਪ੍ਰਾਈਸ ਔਰ ਬੈਸਟ ਪ੍ਰਾਈਸ ਤੇ ਤੁਹਾਨੂੰ ਮਿਲਨੇ ਆ। ਘਰੇ ਬੈਠੇ ਮੰਗਾਓ, ਮਾਰਕੀਟ ਜਾਓਗੇ 3000 ਰੁਪਏ ਮੰਗੂਗਾ ਦੁਕਾਨਦਾਰ। ਸੋ ਘਰੇ ਬੈਠੇ ਮੰਗਾਓ, ਚਾਹੇ ਸਾਡੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਵਿਜ਼ਿਟ ਲਈ ਵੀ ਇਹੀ ਪ੍ਰਾਈਸ ਹੈ, ਕੋਈ ਦਿੱਕਤ ਨਹੀਂ। ਆ ਚੈੱਕ ਕਰੋ ਜੀ, ਸਾਡਾ ਕੋਈ ਡਿਫਰੈਂਟ ਪ੍ਰਾਈਸ ਨਹੀਂ ਹੈਗਾ। ਸੋ ਹਰ ਇੱਕ ਚੀਜ਼ ਤੇ ਸਾਡਾ ਸੋਸ਼ਲ ਮੀਡੀਆ ਵਾਲਾ ਪ੍ਰਾਈਸ ਹੋਏਗਾ। ਆ ਚੈੱਕ ਕਰੋ, ਪ੍ਰਿੰਟ ਦੇਖੋ, ਹੈ ਐਕਸੀਲੈਂਟ ਪ੍ਰਿੰਟ, ਵਾਓ, ਜ਼ਬਰਦਸਤ ਪ੍ਰਿੰਟ। ਕਲਰ ਦੇਖੋ ਕਿੰਨਾ ਸ਼ਾਨਦਾਰ ਹੈ ਔਰ ਪ੍ਰਿੰਟ ਦੇਖੋ, ਓਏ ਹੋਏ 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 ਹੋਏ, ਖਿੜ ਖਿੜ ਪੈਂਦਾ ਐਨ ਖਿੜ ਖਿੜ। ਮੈਂ ਕਹਿੰਦਾ ਬਣ ਬਣ ਉੱਠੂਗਾ ਸੂਟ ਜਦੋਂ ਪ੍ਰਿੰਟ ਬਣ ਗਿਆ। ਸ਼ਾਨਦਾਰ ਪ੍ਰਿੰਟ ਹੈ। ਇੱਕ ਪ੍ਰਿੰਟ ਆ ਚੈੱਕ ਕਰੋ ਜੀ, ਇਹਦਾ ਸ਼ੇਡ ਕੀ ਬਾਤ ਹੈ। ਕਲਰ ਮੈਂ ਕਹਿੰਦਾ ਐਕਸੀਲੈਂਟ ਸ਼ੇਡ, ਐਕਸੀਲੈਂਟ ਪ੍ਰਿੰਟ, ਸਭ ਤੋਂ ਸੋਹਣੀ ਡਿਜ਼ਾਈਨਿੰਗ ਹੈ, ਸਭ ਤੋਂ ਸੋਹਣੀ। ਆ ਲਓ, ਸਮਰ ਵੇਅਰ, ਗਰਮੀਆਂ ਦੇ ਸ਼ਪੈਸਲ ਡਿਜੀਟਲ ਪ੍ਰਿੰਟ ਆ ਇਹ। ਆ ਚੈੱਕ ਕਰੋ, ਦੁਪੱਟਾ ਦੇਖੋ, ਪੂਰਾ 2.5 ਮੀਟਰ ਦਾ ਐਨ ਖੁੱਲਾ ਡੁੱਲਾ ਦੁਪੱਟਾ। ਦੁਪੱਟੇ ਦਾ ਪਣਾ ਚੈੱਕ ਕਰਾ ਰੂੰ, ਵਾਓ, ਕੀ ਬਾਤ ਹੈ, ਪੂਰਾ ਐਨ ਖੁੱਲਾ ਡੁੱਲਾ ਪਣਾ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ। ਆ ਚੈੱਕ ਕਰੋ, ਮੈਂ ਕਹਿੰਦਾ ਦੁਪੱਟਾ ਲਿਆ ਹੋਇਆ ਸਰਦਾਰੀ ਪ੍ਰਿੰਟ ਲੱਗੂ ਪਾਇਆ ਹੋਇਆ। ਓਏ ਹੋਏ ਹੋਏ ਹੋਏ, ਚੈੱਕ ਕਰੋ ਜੀ, ਕਿੰਨਾ ਸ਼ਾਨਦਾਰ ਪ੍ਰਿੰਟ ਹੈ। ਕਲਰ ਦੇਖੋ ਕਿੰਨਾ ਪਿਆਰਾ ਹੈ, ਵਾਓ, ਬਿਊਟੀਫੁਲ। ਕਿੰਨੇ ਦੀ ਹੋਈ ਵੀਡੀਓ? 16 ਦੀ ਟੱਪ ਗਈ। ਆਹ ਦੇਖੋ ਪ੍ਰਿੰਟ।
ਬੀੜੀ ਦੀ।
ਹੈ?
ਬੀੜੀ ਦੀ।
ਦੁਪੱਟਾ ਦੇਖ ਰੋਮੀ, ਦਿਖਾ ਦੁਪੱਟਾ।
ਲਓ ਜੀ, ਹੁਣ ਜਿਹੜਾ ਇਹਦਾ ਪ੍ਰਾਈਸ ਰਹੇਗਾ, ਉਹ ਰਹੇਗਾ 2400 ਰੁਪਏ। ਮੇਰੀ ਸਭ ਨੂੰ ਬੇਨਤੀ ਹੈ, ਮੇਰੀ ਅਪੀਲ ਹੈ ਕਿ ਮੈਂ ਪ੍ਰਾਈਸ ਦੱਸ ਕੇ ਜਾਂਦਾ ਹੁੰਦਾ YouTube ਤੇ। ਖਾਸ ਕਰਕੇ YouTube ਤੇ ਮੇਰੀਆਂ ਜਿੰਨੀਆਂ ਵੀ ਵੀਡੀਓ ਆਣਗੀਆਂ, ਸਭ ਦੇ ਪ੍ਰਾਈਸ ਮੇਰੇ ਮੈਂਸ਼ਨ ਹੁੰਦੇ ਨੇ। ਤੁਸੀਂ ਕਮੈਂਟ ਨਾਲ ਦੀ ਨਾਲ ਕਰ ਦਿੰਦੇ ਹੋ ਵੀ ਰੇਟ ਨਹੀਂ ਦੱਸਿਆ। ਰੇਟ ਤੁਸੀਂ ਪੂਰੀ ਵੀਡੀਓ ਦੇਖੋਗੇ, ਤੁਹਾਨੂੰ ਪਤਾ ਲੱਗੂਗਾ। ਮੈਂ ਰੇਟ ਹਰ ਇੱਕ ਦਾ ਦੱਸ ਦਿੰਦਾ। ਕਈ ਵਾਰੀ ਐਂ ਹੁੰਦਾ ਮੈਂ ਲੇਟ ਦੱਸ ਦਿੰਦਾ, ਕਈ ਵਾਰੀ ਪਹਿਲਾਂ ਦੱਸ ਦਿੰਦਾ। ਹੁਣ ਇਹਨਾਂ ਜਿਵੇਂ ਮੈਂ ਪਹਿਲਾਂ ਦੱਸਤਾ, ਇਹਦਾ ਪ੍ਰਾਈਸ ਰਹਿਣਾ 2400 ਰੁਪਿਆ। ਆਪਦਾ ਸਕਰੀਨਸ਼ਾਟ ਲਵੋ। ਮੇਰੇ ਦੋ ਨੰਬਰ ਆ, ਮੈਂ ਦੋਨੋਂ ਨੰਬਰ ਮੈਂਸ਼ਨ ਕਰਕੇ ਦੇਣਾ, ਆਪਣਾ ਐਡਰੈਸ ਮੈਂਸ਼ਨ ਕਰਕੇ ਦੇਣਾ। ਬਾਕੀ ਜਿਹੜਾ ਐਡਰੈਸ ਜਾਂ ਨੰਬਰ, ਸਾਰਾ ਕੁਝ ਜੋ ਵੀ ਡਿਟੇਲ ਹੈ ਸਾਰੀ ਮੇਰੀ ਬਾਇਓ 'ਚ ਉਸ 'ਚ ਵੀ ਦਿੱਤੀ ਹੁੰਦੀ ਹੈ, ਡਿਸਕ੍ਰਿਪਸ਼ਨ 'ਚ ਵੀ ਦਿੱਤੀ ਹੁੰਦੀ ਹੈ। ਬਾਕੀ ਸਾਡੇ ਦੋ ਨੰਬਰ ਆ, 78370 15332, 85283 00084, 7837015332, 8528300084। ਆ ਦੋ ਨੰਬਰਾਂ ਤੇ ਤੁਸੀਂ ਸਕਰੀਨਸ਼ਾਟ ਭੇਜੋ। ਕਾਲ ਸਾਨੂੰ ਘੱਟ ਕਰੋ, ਜ਼ਿਆਦਾਤਰ WhatsApp DM ਕਰੋ। ਅਗਰ ਕੋਈ ਵੀ ਚਾਹੀਦਾ, ਸਕਰੀਨਸ਼ਾਟ ਲੈ ਕੇ ਫਟਾਫਟ DM ਕਰਕੇ ਬੁੱਕ ਕਰਵਾ ਲਓ ਆਪਣਾ। ਸਾਡਾ ਐਡਰੈਸ ਹੈਗਾ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨੀਅਰ ਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। ਹੁਣ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।